ਆਪਾ ਸੋਦੇ ਏਰੀਆ ਚ ਪਿੰਡ ਜਸੂ ਮਾਜਰਾ ਵਿੱਚ ਮਿਤੀ 23 ਨੂੰ 21 ਜਨਵਰੀ ਨੂੰ ਇੱਕ ਮਰਡਰ ਹੋਇਆ ਮਰਨ ਵਾਲੇ ਦਾ ਨਾਮ ਸੰਦੀਪ ਸਿੰਘ ਰਦੀਪੂ ਹੈ ਜਿਸ ਦਾ ਕਤਲ ਉਸਦੇ ਸਹਕੇ ਭਰਾ ਪਰਮੇਂਦਰ ਸਿੰਘ ਵੱਲੋਂ ਕੀਤਾ ਗਿਆ ਤੇ ਥਾਣਾ ਭਾਰਸੋ ਦੀ ਟੀਮ ਨੇ ਬਹੁਤ ਹੀ ਮਿਹਨਤ ਨਾਲ ਬਹੁਤ ਹੀ ਵਧੀਆ ਤਰੀਕੇ ਨਾਲ ਸਨਸੈਰਿਟੀ ਨਾਲ ਕੰਮ ਕਰਦੇ ਹੋਏ ਇਸ ਮਰਡਰ ਨੂੰ ਤਕਰੀਬਨ 8-10 ਘੰਟੇ ਦੀ ਡਰੇਸ ਕਰਕੇ ਜਿਹੜਾ 메ਨ ਦੋਸ਼ੀ ਹੈ ਪਰਮਿੰਦਰ ਸਿੰਘ ਉਹਨੂੰ ਗ੍ਰਿਫਤਾਰ ਕਰ ਲਿਆ ਤੇ ਜਿਹੜੇ ਹਥਿਆਰ ਨਾਲ ਤੰਗਲੀ ਨਾਲ ਉਹਨੇ ਆਪਣੇ ਭਰਾ ਦਾ ਮਰਡਰ ਕੀਤਾ ਸੀ ਸੰਦੀਪ ਸਿੰਘ उर्फ ਦੀਪੂ ਦਾ ਤੇ ਉਹ ਵੀ ਬਰਾਬਰ ਕਰ ਲਈ ਹੈ ਦੋਸ਼ੀ ਦਾ ਅੱਜ ਮਾਨਜੋ ਕੋਰਟ ਚ ਪੇਸ਼ ਕਰਕੇ ਰਿਮਾਂਡ ਹਾਸਲ ਕੀਤਾ ਜਾਏਗਾ ਮਤਲਬ ਇਹਨੇ ਬਹੁਤ ਹੀ ਘਨੋਣਾ ਕੰਮ ਕੀਤਾ ਪਿਛਲੇ ਦਿਨਾਂ ਤੋਂ ਸਾਡੇ ਐਸਐਸਪੀ ਸਾਹਿਬ ਸ਼੍ਰੀ ਬਰਨੂਨ ਸ਼ਰਮਾ ਜੀ ਸਾਡੇ ਐਸਪੀ ਡੀ ਸਾਹਿਬ ਸ਼੍ਰੀ ਗੁਰਬੰਧ ਸਿੰਘ ਬੈਂਸ ਜੀ ਵੱਲੋਂ ਜਿਹੜੀ ਡੀਜੀਪੀ ਸਾਹਿਬ ਤੇ ਮਾਨਯੋਗ ਪੰਜਾਬ ਸਰਕਾਰ ਵੱਲੋਂ ਜਿਹੜੀ ਮੁਹਿੰਮ ਚਲਾਈ ਗਈ ਹੈ ਜਿਦੇ ਵਿੱਚ ਆਪਰੇਸ਼ਨ ਪ੍ਰਹਾਰ ਅਤੇ ਜਿਹੜਾ ਹੈਗਾ ਯੋਧ ਨਸ਼ਿਆਂ ਵਿਰੁੱਧ ਦੀ ਜਿਹੜੀ ਦੂਜਾ ਦੌਰ ਹੈ ਉਸ ਦੇ ਤਹਿਤ ਬਹੁਤ ਮਿਹਨਤ ਨਾਲ ਬਹੁਤ ਹੀ ਵਧੀਆ ਤਰੀਕੇ ਨਾਲ ਕੰਮ ਕੀਤਾ ਜਾ ਰਿਹਾ ਹੈ ਤੇ ਸਬ ਡਿਵੀਜ਼ਨ ਨਾਭਾ ਵੱਲੋਂ ਥਾਣਾ ਸਦਰ ਵੱਲੋਂ ਥਾਣਾ ਕਤਵਾਲੀ ਨਾਭਾ ਵੱਲੋਂ ਤੇ ਥਾਣਾ ਪਾਸੋ ਵੱਲੋਂ ਬਹੁਤ ਮਿਹਨਤ ਕਰਕੇ ਜਿਹੜੇ ਵੀ ਮਤਲਬ ਪੁਰਾਣੇ ਗੈਂਗਸਟਰਸ ਨੇ ਹੀਨਰਸ ਕ੍ਰਾਈਮ ਦੇ ਜਿਹੜੇ ਮੁਰਜਮ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ ਜਿਹੜੇ ਭਗੌੜੇ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ ਤੇ ਬਹੁਤ ਹੀ ਸੱਚੇ ਢੰਗ ਨਾਲ ਪੁਲਿਸ ਬਹੁਤ ਮਿਹਨਤ ਅਤੇ ਮੁਸਤਦਿ ਨਾਲ ਕੰਮ ਕਰ ਰਹੀ ਹੈ ਜਿਵੇਂ ਐਸ ਐਚ ਯੂ ਸਾਥ ਸਰਦਾਰ ਗੁਰਨਾਮ ਸਿੰਘ ਇਹਨਾਂ ਨੇ 5-6 ਦਿਨ ਪਹਿਲਾਂ ਹੀ ਥਾਣਾ ਪਾਸੋ ਜੁਆਇਨ ਕੀਤਾ ਬਹੁਤ ਹੀ ਮਿਹਨਤੀ ਤੇ ਕੁਸ਼ਲ ਅਫਸਰ ਨੇ ਬਹੁਤ ਮਤਲਬ ਇਹਨਾਂ ਨਾਲ ਪ੍ਰੋਫੈਸ਼ਨਲੀ ਇਹ ਕੰਮ ਕਰਦੇ ਨੇ ਤੇ ਜੀ ਮਹਿਕਮੇ ਨੂੰ ਇਹਨਾਂ ਤੇ ਬੜਾ ਮਾਣ ਵੀ ਹੈ ਤੇ ਜਿਹੜੇ ਸਾਡੇ ਸੀਨੀਅਰ ਅਫਸਰਸ ਨੇ ਉਹਨਾਂ ਨੂੰ ਵੀ ਪਤਾ ਹੈ ਇਹਨਾਂ ਦੀ ਮਿਹਨਤ ਦਾ ਇਹਨਾਂ ਦੇ ਕੰਮਕਾਰ ਕਰਨ ਦੇ ਤਰੀਕੇ ਦਾ ਪਬਲਿਕ ਨਾਲ ਬਹੁਤ ਅੱਛੀ ਡੀਲਿੰਗ ਹੈ ਇਹਨਾਂ ਦੀ ਤੇ ਹਰ ਪਹਿਲੂ ਤੋਂ ਹਰ ਐਂਗਲ ਤੋਂ ਬਹੁਤ ਵਧੀਆ ਇਹ ਮਤਲਬ ਕੰਮਕਾਰ ਕਰਦੇ ਨੇ ਤੇ ਬਹੁਤ ਸਚਾਰੂ ਢੰਗ ਨਾਲ ਆਪਣੀ ਵਰਕਿੰਗ ਆਪਣਾ ਠਾਣਾ ਚਲਾਉਂਦੇ ਰਹੇ ਨੇ ਤੇ ਮੈਂ ਮਨੂ ਬਤੌਰ ਡੀਐਸਪੀ ਨੱਬ ਜਿਹੜੀ ਤੁਹਾਨੂੰ ਇੱਕ ਤਾਂ ਕਤਲ ਸੰਬੰਧੀ ਜਾਣਕਾਰੀ ਦਿੱਤੀ ਹੈ ਨੰਬਰ 2 ਜਿਹੜੀਆਂ ਦੋ ਮੁਹਿੰਮ ਚਲਾਈਆਂ ਗਈਆਂ ਨੇ ਪੰਜਾਬ ਸਰਕਾਰ ਵੱਲੋਂ ਤੇ ਪੰਜਾਬ ਪੁਲਿਸ ਵੱਲੋਂ ਉਸ ਸੰਬੰਧੀ ਵੀ ਤੁਹਾਨੂੰ ਜਾਣਕਾਰੀ ਦਿੰਦੇ ਦੱਸਣਾ ਚਾਹੁੰਦਾ ਵੀ ਜਿਹੜਾ ਤਕਰੀਬਨ ਅਸੀਂ ਜਦੋਂ ਦੀ ਇਹ ਮੁਹਿੰਮ ਚੱਲੀ ਹੈਗੀ ਹੈ ਇਹਨੀਆਂ ਸ੍ਰਾਈਂ ਵਾਲਿਆਂ ਦੀ ਭਗੌੜਿਆਂ ਦੀ ਗੈਂਗਸਟਰਸ ਦੀ ਉਹਦੇ ਚ ਤਕਰੀਬਨ ਅਸੀਂ 10 ਬੰਦਿਆਂ ਨੂੰ ਗ੍ਰਿਫਤਾਰ ਕਰ ਚੁੱਕੇ ਹਾਂ ਤੇ ਵਕਫ ਵਕ ਮੁਕਦਮਿਆਂ 'ਚ ਉਹਨਾਂ ਦੇ ਰੈਸਪਈ ਹੈ। ਇਹ ਮੁਹਿੰਮ ਲਗਾਤਾਰ ਜਾਰੀ ਹੈ। ਤੇ ਆਉਣ ਵਾਲੇ ਸਮੇਂ 'ਚ ਜਿਹੜੇ ਰਹਿੰਦੇ ਭਗੌੜੇ ਨੇ ਜਾਂ ਕੋਈ ਗੈਂਗਸਟਰਸ ਨੇ ਜਾਂ ਮਾੜੇ ਅੰਸਰ ਨੇ ਉਹਨਾਂ ਨੂੰ ਵੀ ਗ੍ਰਿਫਤਾਰ ਕਰਕੇ ਸਲਾਖਾਂ ਪਿੱਛੇ ਪਹੁੰਚਾਇਆ ਜਾਏਗਾ। ਤੇ ਮੈਂ ਆਪ ਦੇ ਮਾਧਿਅਮ ਨਾਲ ਹੀ ਬੇਨਤੀ ਕਰਦਾ ਆਮ ਪਬਲਿਕ ਨੂੰ ਕਿ ਉਹਨਾਂ ਦੀ ਸੁਰੱਖਿਆ ਲਈ ਪੰਜਾਬ ਪੁਲਿਸ ਹਮੇਸ਼ਾ ਮੁਸਤੈਦ ਹੈ। ਸਬਡਿਵੀਜ਼ਨ ਨਾਭਾ ਵੱਲੋਂ ਮੈਂ ਹਰ ਤਰ੍ਹਾਂ ਦੀ ਉਹਨਾਂ ਨੂੰ ਅਸ਼ੋਰੈਂਸ ਦੇਣਾ। ਕਿ ਉਹ ਕੋਈ ਮਾੜੇ ਅਨਸਰ ਬਾਰੇ ਜੇ ਸਾਨੂੰ ਇਨਫੋਰਮੇਸ਼ਨ ਦੇਣਗੇ ਤਾਂ ਉਹ ਬਿਲਕੁਲ ਗੁਪਤ ਰੱਖੀ ਜਾਏਗੀ ਕਿਸੇ ਵੀ ਤਰ੍ਹਾਂ ਦੀ ਉਹਨਾਂ ਕੋਲ ਕੋਈ ਇਹੋ ਜੀ ਜਾਣਕਾਰੀ ਹੈ ਜੋ ਪੁਲਿਸ ਨੂੰ ਸਾਂਝੀ ਕਰਨ ਤਾਂ ਅਸੀਂ ਜਿਹੜੇ ਸਾਡੇ ਟੈਲੀਫੋਨ ਨੰਬਰ ਨੇ ਉਹ ਮਤਲਬ ਤਕਰੀਬਨ ਜਿਹੜੇ ਆਮ ਪਬਲਿਕ ਕੋਲ ਹੈਗੇ ਨੇ ਤੇ ਉਹ ਸਾਡੇ ਨਾਲ ਡਾਇਰੈਕਟ ਸੰਪਰਕ ਕਰਨ ਮੇਰੇ ਨਾਲ ਕਰਨ ਨੂੰ ਸਾਡੇ ਐਸ ਐਚ ਯੂਜ਼ ਨਾਲ ਕਰਨ ਤਾਂ ਜੋ ਜਿਹੜਾ ਹੈਗਾ ਜੇڑا ਪੰਜਾਬ ਦਾ ਅਮਨ ਕਾਨੂੰਨ ਦੀ ਵਿਵਸਥਾ ਨੂੰ ਮੁਕੰਮਲ ਢੰਗ ਨਾਲ ਵਧੀਆ ਤਰੀਕੇ ਨਾਲ ਸੁਚਾਰੂ ਢੰਗ ਨਾਲ ਚਲਾਇਆ ਜਾ ਸਕੇ ਤਾਂ ਲੋਕ ਇਹ ਸਰ ਜਿਹੜਾ ਕਤਲ ਹੋਇਆ ਜੀ ਕੀ ਕਾਰਨ ਸੀ ਕਤਲ ਹੋਣ ਦਾ ਕੋਈ ਲੜਾਈ ਝਗੜਾ ਜਾਂ ਕੀ ਗੱਲ ਸੀ ਇਹਦੇ ਬਾਰੇ ਇਹ ਬੇਸਿਕਲੀ ਜਿਹੜਾ ਪਰਮਿੰਦਰ ਸਿੰਘ ਜਿਹੜਾ ਉਹਦਾ ਮ੍ਰਿਤਕ ਦਾ ਵੱਡਾ ਭਰਾ ਹੈ ਇਹ ਸ਼ਰਾਬ ਪੀਣ ਦਾ ਆਦੀ ਸੀ ਜੀ ਤੇ ਇਹਨਾਂ ਕੋਲ ਜਿਹੜੀ ਹੈਗੀ ਹੈ ਜ਼ਮੀਨ ਤਕਰੀਬਨ 5 ਕੇਕੜ ਜ਼ਮੀਨ ਹੈਗੀ ਹੈ ਤੇ ਉਹ ਮੁੰਡਾ ਜਿਹੜਾ ਮਰਨ ਵਾਲਾ ਹੈਗਾ ਉਹ ਕੁਵਾਰਾ ਸੀ ਇਹ ਮੈਰਿਟ ਸੀ ਪਰ ਸ਼ਰਾਬੀ ਹੋਣ ਕਰਕੇ ਇਹਦੀ ਵਾਈਫ ਜਿਹੜੀ ਇਹਦੇ ਬੱਚੇ ਨੂੰ ਛੱਡ ਕੇ ਚਲੇ ਗਏ ਸੀ ਤੇ ਇਹ ਹੁਣ ਉਸ ਇਹਦੀ ਜ਼ਮੀਨ ਤੇ ਇਹਦੀ ਨਿਗਰਾਨੀ ਸੀ ਕਿ ਮੈਂ ਕਿਸੇ ਤਰੀਕੇ ਜ਼ਮੀਨ ਹਥਿਆਨਵਾ ਇਸੇ ਵਜ੍ਹਾ ਕਰਕੇ ਇਹਨੇ ਉਹਦਾ ਮਰਡਰ ਕੀਤਾ ਪਹਿਲਾਂ ਵੀ ਕੋਈ ਕ੍ਰਾਈਮ ਇਦਾਂ ਹੈਗਾ ਜੀ ਕੋਈ ਨਹੀਂ ਪਹਿਲਾਂ ਜਿਹੜਾ ਹੈਗਾ ਇਹ ਥਾਣੇ ਦੀ ਰਜਿਸਟ੍ਰੇਸ਼ਨ ਤੋਂ ਚੈੱਕ ਕੀਤਾ ਪਹਿਲਾਂ ਕੋਈ ਇਹਦੇ ਅਗੇਂਸਟ ਕੋਈ ਇਹੋ ਜਿਹਾ ਕੇਸ ਰਜਿਸਟਰਡ ਨਹੀਂ ਸੀਗਾ ਜੀ ਪਰ ਇਹ ਇੱਕਦਮ ਹੀ ਸਾਡੇ ਸਾਹਮਣੇ ਆਈ ਹੈ ਗੱਲ ਜਿਹਦੇ ਵਿੱਚ ਮੈਂ ਥਾਣਾ ਬਾਸੋਂ ਦੇ ਐਸਐਚਓ ਤੇ ਉਹਨਾਂ ਦੀ ਟੀਮ ਦੀ ਫੇਰ ਸਲਾਹਾਂਗਾ ਕਰਦਾ ਕਿ ਇਹਨਾਂ ਨੇ ਬੜਾ ਮਿਹਨਤ ਨਾਲ ਇਹ ਕੰਮ ਕਰਕੇ ਜਿਹੜਾ ਇਹਨੂੰ 8-10 ਘੰਟਿਆਂ ਵਿੱਚ ਪੇਸ਼ ਕੀਤਾ ਇਹ ਬਹੁਤ ਹੀ ਵੱਡੀ ਉਪਲਬਧੀ ਹੈ ਜੀ ਹਾਂ ਜੀ